ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਘਰਿਆਲਾ ਵਿਖੇ ਇੱਕ ਬਜ਼ੁਰਗ ਮਾਂ ਆਪਣੇ ਪੁੱਤ ਨੂੰ ਮੰਜੇ ਉੱਤੇ ਵੇਖ ਕੇ ਤੜਫ ਰਹੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਬਜ਼ੁਰਗ ਮਾਂ ਕੈਮਰੇ ਸਾਹਮਣੇ ਆਈ ਹੈ ਅਤੇ ਉਹਨਾਂ ਵੱਲੋਂ ਸਮਾਜ ਸੇਵੀਆਂ ਤੋਂ ਹੱਥ ਜੋੜ ਕੇ ਅਪੀਲ ਕੀਤੀ ਜਾ ਰਹੀ ਹੈ ਕਿ ਉਸਦੇ ਪੁੱਤ ਦਾ ਇਲਾਜ ਕਰਵਾ ਦਿਓ, ਉਸ ਨੂੰ ਹੋਰ ਕੁਝ ਵੀ ਨਹੀਂ ਚਾਹੀਦਾ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਾ ਹੋਇਆ ਬਜ਼ੁਰਗ ਮਾਤਾ ਰਣਜੀਤ ਕੌਰ ਨੇ ਕਿਹਾ ਹੈ ਕਿ ਉਸ ਦਾ ਇਕੱਲਾ ਪੁੱਤ ਹੈ, ਉਹ ਕਿਸੇ ਨਾਲ ਟਰੱਕ ਉੱਤੇ ਡਰਾਈਵਰੀ ਕਰਦਾ ਹੈ। ਬੀਤੇ ਅੱਠ ਦਸ ਦਿਨ ਪਹਿਲਾਂ ਉਹ ਆਪਣੇ ਕੰਮ ਤੋਂ ਘਰ ਵਾਪਸ ਆ ਰਿਹਾ ਸੀ ਤਾਂ ਕਿਸੇ ਗੱਡੀ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਉਸ ਦੀ ਲੱਤ ਤਿੰਨ ਥਾਂੋਂ ਟੁੱਟ ਗਈ ਹੈ। ਹੁਣ ਬਜ਼ੁਰਗ ਮਾਂ ਨੇ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਲਗਾਈ ਹੈ ਤਾਂ ਕਿ ਉਸ ਦੇ ਪੁੱਤ ਦਾ ਇਲਾਜ ਕੀਤਾ ਜਾ ਸਕੇ।
ਕੀ ਨਾਮ ਆ ਜੀ ਤੁਹਾਡਾ?
ਰਣਜੀਤ ਕੌਰ ਜੀ।
ਜਿਹੜਾ ਮੰਜੇ ਤੇ ਵੀਰ ਪਿਆ, ਇਹ ਕੀ ਲੱਗਦਾ ਤੁਹਾਡਾ?
ਪੋਤੇ ਜੀ।
ਕੀ ਹੋਇਆ ਇਹਨਾਂ ਨੂੰ?
ਇਹਨੂੰ ਇੱਥੇ ਗੱਡੀ ਤੋਂ ਆਇਆ ਸੀ ਤੇ ਗੱਡੀ ਤੇ ਚੱਲ ਲੱਗਾ ਆ ਤੇ ਉੱਥੋਂ ਆਇਆ ਡਿੱਗ, ਅਹ ਕਿਸੇ ਨੇ ਮਾਰ ਕੇ ਸਾਈਡ ਤੇ ਤੇ ਥੋੜ੍ਹੀ ਟਾਈਮ ਵੱਜਾ ਮੋਟਰਸਾਈਕਲ ਕਿ ਕੀ ਤੇ ਡਿੱਗ ਪਿਆ। ਤਿੰਨਾਂ ਥਾਵਾਂ ਤੋਂ ਲੱਤ ਟੁੱਟ ਗਈ। ਉੱਥੋਂ ਕੋਈ ਛੱਡ ਗਿਆ ਤੇ ਹੁਣ ਇਲਾਜ ਕੋਲ ਇੱਥੇ ਪੱਟੀ ਖੜਿਆ, ਉਹਨਾਂ ਪੈਸੇ ਮੰਗੇ, ਸਾਡੇ ਕੋਲ ਪੈਸੇ ਨਹੀਂ, ਉਹ ਘਰ ਆਏ ਆ। ਹੁਣ ਹੁਣ ਅੰਮ੍ਰਿਤਸਰਾਂ ਦੇ ਲੈ ਜਾਓ, ਡੇਢ ਕੁ ਲੱਖ ਮੰਗਦੇ ਸੀ ਤੇ ਹੁਣ ਸਾਡੇ ਕੋਲ ਪੈਸਾ ਨਹੀਂ, ਇਕੱਠਾ ਕਰਕੇ ਕਿਤੇ ਜਾਣਾ।
ਕਿੰਨੇ ਦਿਨ ਹੋ ਗਏ ਮੰਜੇ ਤੇ?
ਮੰਜੇ ਤੇ ਨੂੰ ਅੱਠ ਦਿਨ ਹੋ ਗਏ, ਭਾਵੇਂ ਦਸ ਦਿਨ।
ਅੱਛਾ।
ਹਾਂ, ਤਾਂ ਅਸੀਂ ਆਨੇ ਕੋਈ ਪੈਸਾ ਹੋਵੇ ਤੇ ਅਸੀਂ ਜਾਈਏ ਹੁਣ ਇਲਾਜ ਕਰੀਏ, ਹੈਂ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਇਹੋ ਆਨੇ ਸਾਡਾ ਬੱਚਾ ਬਚ ਜੇ, ਹੈਂ। ਭੈਣ ਭਰਾ ਦਾ ਇਹੋ ਹੀ ਹੈ, ਸਾਡਾ ਬੱਚਾ ਬਚ ਜੇ, ਹੋਰ ਨਹੀਂ ਅਸੀਂ ਕੋਈ ਮੰਗਦੇ, ਹੈਂ। ਚੱਲ ਇਹੋ ਕਮਾਈ ਕਰਦਾ, ਇਹੋ ਸਾਨੂੰ ਖਵਾਉਂਦਾ ਸੀ, ਤਾਂ ਅਸੀਂ ਤਾਂ ਹੁਣ ਬਾਹਰ ਵੀ ਆਮਦਨ ਵੀ ਨਾ ਬਾਹਰੋਂ ਆਉਣੀ ਹੋਈ ਤੇ ਇਹੋ ਹੀ ਲਿਆਉਂਦਾ ਸੀ, ਉਹ ਅਸੀਂ ਖਾਂਦੇ ਸਾਂ, ਹੈਂ। ਇੱਕ ਮੁੰਡਾ, ਉਹਦੀ ਪੜ੍ਹਾਈ ਵੀ ਉਹ ਸਰਕਾਰੀ ਪਾਇਆ।
ਕੀ ਨਾਮ ਵੀਰ ਜੀ ਤੁਹਾਡਾ?
ਦਲਬੀਰ ਸਿੰਘ।
ਤੇ ਕੀ ਗੱਲ ਆ, ਮੰਜੇ ਤੇ ਕਾਹਤੋਂ ਪਏ ਜੀ?
ਮੰਜੇ ਦੀ ਰਾਹ 'ਚ ਰਾਜ ਮਾਰ ਕੇ ਸੁੱਟ ਗਿਆ ਕੋਈ। ਮੈਂ ਘਰ ਨੂੰ ਆਉਣਾ, ਡਰਾਈਵਰੀ ਕਰਦਾ ਤੇ ਮੁੜ ਕੇ ਉਹਨੇ ਗਾਂਹ ਭੱਜ ਗਿਆ ਵਾ ਤੇ ਮੈਨੂੰ ਕਿਸੇ ਨੇ ਚੁੱਕਿਆ ਵਾ। ਮੈਂ ਆਪਣੇ ਥੋੜ੍ਹਾ ਥੋੜ੍ਹਾ ਸਾਈਜ਼ ਨਾਲ ਕੋਈ ਛੱਡ ਕੇ ਗਏ ਬੰਦੇ ਨਾਲ।
ਤੇ ਕੀ ਹੋਇਆ ਕੀ ਇਹ ਲੱਤ ਤੇ?
ਲੱਤ ਤੇ ਲੱਤ ਤਿੰਨਾਂ ਚੌਂ ਥਾਵਾਂ ਤੋਂ ਟੁੱਟ ਗਈ ਆ।
ਤੇ ਇਲਾਜ ਕਿਉਂ ਨਹੀਂ ਕਰਾਉਂਦੇ?
ਇਲਾਜ ਪੈਸੇ ਨਹੀਂ ਹੈਗੇ ਜੀ, ਤੇ ਪੈਸੇ ਕਿੱਥੋਂ ਆ? ਪੈਸੇ ਮੇਰਾ ਇਲਾਜ ਕੋਈ ਕਰਾ ਦੇ। ਇੱਕ ਬੱਚਾ ਮੇਰਾ।
ਤੇ ਡਾਕਟਰ ਕੋਲ ਗਏ ਸੀ?
ਡਾਕਟਰ ਕੋਲ ਗਏ ਸੀ।
ਕਿੰਨਾ ਖਰਚਾ ਦੱਸਿਆ ਉਹਨਾਂ?
ਉਹਨਾਂ ਡੇਢ ਕੁ ਲੱਖ ਰੁਪਈਆ ਦੱਸਿਆ ਸੀ।
ਤੇ ਕੰਮ ਡਰਾਈਵਰੀ ਦਾ ਕਿ- ਕਿਸੇ ਦੇ ਨਾਲ ਕਰਦੇ ਕਿ ਆਪਦੀ ਗੱਡੀ?
ਨਹੀਂ ਨਹੀਂ, ਕਿਸੇ ਨਾਲ।
ਕੀ ਮੰਗ ਕਰਦੇ ਤੇ?
ਮੰਗ ਕਰਦੇ ਇਲਾਜ ਹੋ ਜੇ ਤੇ ਮੈਂ ਆਪਣੇ ਬੱਚਿਆਂ ਦਾ ਢਿੱਡ ਪਾਲ ਸਕਾਂ।
ਮੋਬਾਈਲ ਨੰਬਰ ਕਿੰਨਾ ਹੈ?
ਅਠਾਨਵੇਂ ਅੱਠ ਸਤਾਰਾਂ ਜ਼ੀਰੋ ਪੈਂਤੀ ਇਕਵੰਜਾ, ਅਠਾਨਵੇਂ
ਫਿਰ?
ਅੱਠ ਸਤਾਰਾਂ ਜ਼ੀਰੋ ਪੈਂਤੀ ਇਕਵੰਜਾ।
ਕੀ ਨਾ ਭੈਣ ਜੀ ਤੁਹਾਡਾ?
ਮਨਪ੍ਰੀਤ ਕੌਰ।
ਤੇ ਕੀ ਗੱਲ ਹੋਈ ਆ ਵੀਰ ਨੂੰ?
ਜਾਂ ਮਾਰ ਕੇ ਤੇ ਕੋਈ ਚੀਜ਼ ਮਾਰ ਕੇ ਤੇ ਸੁੱਟ ਗਏ।
ਤੇ
ਹਾਂਜੀ, ਲੱਤ ਟੁੱਟੀ ਆ ਦੋ ਤਿੰਨਾਂ ਥਾਵਾਂ ਤੋਂ।
ਤੇ ਕੀ ਗੱਲ, ਇਲਾਜ ਕਿਉਂ ਨਹੀਂ ਕਰਾਉਂਦੇ?
ਇਲਾਜ ਪੈਸਾ ਹੁਣ ਪੈਸੇ ਨਹੀਂ ਸਾਡੇ ਕੋਲ ਹੈਗੇ। ਸਰਕਾਰੀ ਉਹ ਹਸ- ਦੂਜਾ ਪੱਟੀ ਗਏ ਦੂਜਾ, ਉੱਥੋਂ ਵੀ ਇਲਾਜ ਨਹੀਂ ਉਹਨਾਂ ਕੀਤਾ, ਤੇ ਡੇਢ ਲੱਖ ਮੰਗਿਆ ਨਾ।
ਤੇ ਕਿੰਨੇ ਦਿਨਾਂ ਦੇ ਇੱਥੇ ਪਏ ਮੰਜੇ ਤੇ?
ਹੋਏਗੀ ਅੱਠ ਅੱਠ ਕੁ ਦਿਨ, ਦਸ ਦਿਨ।
ਕੀ ਮੰਗ ਕਰਦੇ ਹੁੰਦੇ?
ਹੁਣ ਸਾਨੂੰ ਪੈ- ਇਲਾਜ ਹੋ ਜਾਏ ਤੇ ਪੈ ਜਾਏ। ਹਾਂਜੀ, ਇਲਾਜ ਹੀ ਚਾਹੁੰਦੇ ਆ ਵੀ ਵੀ
ਕੰਮ ਕੀ ਕਰਦਾ ਵੀਰ?
ਬ- ਟਰੱਕਾਂ ਤੇ ਜਾਂਦੇ ਆ ਤੇ ਉਹ ਸਾਨੂੰ ਕਮਾ ਕੇ ਖਵਾਉਂਦੇ ਸੀ ਤੇ ਉਹੀ ਹੁਣ ਵੀ ਸਾਡਾ ਕੰਮ ਬੰਦ ਹੋ ਗਿਆ ਹੁਣ।